ਤੇ ਅੱਜ ਆਪਾਂ ਜੀ ਜਿਹੜੀ ਵੀਡੀਓ ਸ਼ੂਟ ਕਰਨ ਲੱਗੇ ਆ, ਉਹ ਘਰ ਦੇ ਵਿੱਚੋਂ ਸ਼ੂਟ ਕਰਨ ਲੱਗੇ ਆ, ਕਿਉਂਕਿ ਜਦੋਂ ਆਪਾਂ ਪਸ਼ੂਆਂ ਦੇ ਵਿੱਚ, ਵੈਸੇ ਤਾਂ ਆਪਾਂ ਪਸ਼ੂਆਂ ਦੇ ਵਿੱਚ ਜਾ ਕੇ ਜੀ ਸ਼ੂਟ ਕਰਦੇ ਆ ਵੀਡੀਓ, ਤੇ ਮੱਛਰ ਕਰਕੇ ਥੋੜ੍ਹਾ ਜਿਹਾ ਪਸ਼ੂਆਂ ਦਾ ਰਾਤ ਨੂੰ ਰੈਸਟ ਘੱਟ ਹੁੰਦੀ ਹੈ ਜੀ, ਤੇ ਪਸ਼ੂ ਆਪਣੇ ਰੈਸਟ ਕਰੀ ਜਾਂਦੇ ਸੀ, ਸਾਰੇ ਪਸ਼ੂ ਸੁੱਤੇ ਪਏ ਆ ਜੀ। ਆਪਾਂ ਦੋ ਵਾਰੀ ਮੈਂ ਪਸ਼ੂਆਂ ਦੇ ਵਿੱਚ ਗਈ ਗੇੜਾ ਮਾਰਨ, ਤੇ ਮੇਰਾ ਦਿਲ ਨਹੀਂ ਕੀਤਾ ਜੀ ਵੀ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਪਸ਼ੂਆਂ ਨੂੰ ਖੜ੍ਹੇ ਕਰੀਏ ਤੇ ਉਹਦੇ ਥੱਲੇ ਆਪਾਂ ਸਫਾਈ ਕਰੀਏ, ਫਿਰ ਵੀਡੀਓ ਬਣਾਈਏ, ਵੀ ਦਿਲ ਨਹੀਂ ਕੀਤਾ ਜੀ ਮੇਰਾ ਇਹ। ਫਿਰ ਮੈਂ ਸੋਚਿਆ ਵੀ ਵੀਡੀਓ ਆਪਾਂ ਘਰੋਂ ਹੀ ਅੱਜ ਸ਼ੂਟ ਕਰਾਂਗੇ, ਪਸ਼ੂਆਂ ਨੂੰ ਰੈਸਟ ਕਰਨ ਦਿਓ ਜੀ, ਪਸ਼ੂਆਂ ਨੂੰ ਨਹੀਂ ਆਪਾਂ ਉਠਾਉਂਦੇ ਗੇ, ਕਿਉਂਕਿ ਕਈ ਵਾਰੀ ਨਾ ਕੰਮ ਧੰਦਾ ਨਿਬੇੜ ਕੇ ਦੁਪਹਿਰੇ ਟਾਈਮ ਹੁੰਦਾ ਜੀ ਵੀਡੀਓ ਸ਼ੂਟ ਕਰਨ ਦਾ, ਤੇ ਫਿਰ ਉਦੋਂ ਪਸ਼ੂਆਂ ਦਾ ਵੀ ਟਾਈਮ ਹੁੰਦਾ ਵੀ ਰੈਸਟ ਕਰਨ ਦਾ। ਸ਼ਾਮ ਨੂੰ ਜੀ ਕੰਮ ਪਸ਼ੂਆਂ ਦਾ ਕਾਫੀ ਹੋ ਜਾਂਦਾ ਗਰਮੀ ਕਰਕੇ, ਤੇ ਫਿਰ ਆਪਾਂ ਤੋਂ ਜੀ ਵੀਡੀਓ ਸ਼ੂਟ ਥੋੜ੍ਹੀ ਜਿਹੀ ਕਰਨੀ ਔਖੀ ਹੋ ਜਾਂਦੀ ਹੈ, ਸ਼ਾਮ ਦੇ ਟਾਈਮ ਤੇ ਕੰਮ ਹੋ ਜਾਂਦਾ ਜੀ ਪਸ਼ੂਆਂ ਦਾ। ਤੇ ਜਿੰਨਾ ਕੁ ਜੀ ਆਪਾਂ ਨੂੰ ਨੌਲੇਜ ਹੈ, ਜਿਹੜਾ ਫਾਰਮ ਜਿੰਨਾ ਕੁ ਮੈਨੂੰ ਐਕਸਪੀਰੀਅੰਸ ਹੈ ਜੀ, ਤੇ ਓਨਾ ਆਪਾਂ ਉਹ ਹਿਸਾਬ ਨਾਲ ਜੀ ਤੁਹਾਡੇ ਨਾਲ ਆਪਾਂ ਫੀਡ ਦਾ ਫਾਰਮੂਲਾ ਜੀ ਸ਼ੇਅਰ ਕਰਾਂਗੇ। ਤੁਸੀਂ ਜੀ ਇੱਕ ਪੈਨ ਤੇ ਕਾਪੀ ਲੈ ਕੇ ਉਹਤੇ ਤੁਸੀਂ ਸਾਰੀ ਡਿਟੇਲ ਲਿਖ ਸਕਦੇ ਹੋ ਜੀ, ਜੇ ਤੁਸੀਂ ਕਿਸੇ ਭੈਣ ਭਰਾ ਨੇ ਫੀਡ ਤਿਆਰ ਕਰਵਾਉਣੀ ਹੈ। ਤੇ ਉਹਦੇ ਵਿੱਚ ਜੀ ਆਪਾਂ ਤੁਹਾਨੂੰ ਜੀ ਫਾਰਮੂਲਾ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਦੁੱਧ ਵਧਾਉਣ ਦੀ ਜਦੋਂ ਵੀ ਆਪਾਂ ਫੀਡ ਤਿਆਰ ਕਰਾਉਣੀ ਹੈ, ਤੇ ਸਭ ਤੋਂ ਪਹਿਲਾਂ ਜੀ ਮੇਰੇ ਹਿਸਾਬ ਨਾਲ ਵੀ ਸਭ ਤੋਂ ਪਹਿਲੇ ਨੰਬਰ ਤੇ ਜੀ ਮੱਕੀ ਦਾ ਨੰਬਰ ਹੀ ਆਉਂਦਾ ਜੀ, ਕਿਉਂਕਿ ਮੱਕੀ ਹੈ ਜੀ ਜਿਹੜੀ ਦੁੱਧ ਵਧਾਉਣ ਦੇ ਵਿੱਚ ਸਭ ਤੋਂ ਸਹਾਇਕ ਹੈ ਜੀ। ਤੇ ਮੱਕੀ ਜੀ 20 ਕਿੱਲੋ, ਮੱਕੀ 20 ਕਿੱਲੋ, ਕਣਕ 15 ਕਿੱਲੋ, ਸਰ੍ਹੋਂ ਦੀ ਖਲ 10 ਕਿੱਲੋ, ਵੜੇਵਿਆਂ ਦੀ ਖਲ 15 ਕਿੱਲੋ, ਸੋਇਆਬੀਨ ਦੀ ਖਲ 5 ਕਿੱਲੋ ਤੇ ਮੂੰਗਫਲੀ ਦੀ ਖਲ 10 ਕਿੱਲੋ ਜੀ। ਮੂੰਗਫਲੀ ਦੀ ਖਲ ਤੁਹਾਡੇ ਮਰਜ਼ੀ ਦੇ ਅਕੋਰਡਿੰਗ ਆ, ਤੁਸੀਂ ਪਵਾ ਵੀ ਸਕਦੇ ਹੋ, ਜੇ ਪਵਾਓ ਤਾਂ ਤੁਸੀਂ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ। ਤੇ ਬਾਕੀ ਤੁਹਾਡੇ ਜੀ ਆਪਦੇ ਸਿਰ ਤੇ, ਮੂੰਗਫਲੀ ਦੀ ਖਲ ਵੀ ਤੁਸੀਂ 10 ਕਿੱਲੋ ਐਡ ਕਰਵਾ ਸਕਦੇ ਹੋ ਜੀ। ਤੇ ਇੱਕ ਜੀ ਆਪਾਂ ਚੋਕਰ 10 ਕਿੱਲੋ ਤੇ ਚਨੇ ਦੀ ਚੂਰੀ 10 ਕਿੱਲੋ ਜੀ। ਚਨੇ ਇਹ ਚੂਰੀ ਬਹੁਤ ਤਰ੍ਹਾਂ ਦੀ ਆਉਂਦੀ ਹੈ ਜੀ, ਹਰੀ ਮੂੰਗੀ ਦਾਲ ਦੀ ਚੂਰੀ ਵੀ ਆਉਂਦੀ ਹੈ ਜੀ, ਚਨੇ ਦੀ ਚੂਰੀ ਵੀ ਆਉਂਦੀ। ਤੁਸੀਂ ਚਨੇ ਦੀ ਚੂਰੀ ਐਡ ਕਰਾਓ ਜੀ, ਤੁਸੀਂ ਵਧੀਆ ਦੁੱਧ ਪਸ਼ੂਆਂ ਤੇ ਚਾਹੀਦਾ ਤੁਹਾਨੂੰ। ਚਨੇ ਦੀ ਚੂਰੀ ਮੈਂ ਤੁਹਾਨੂੰ ਰਾਏ ਹੀ ਰੈਕਮੈਂਡ ਕਰੂੰਗੀ ਵੀ ਜੇ ਤੁਸੀਂ ਦੁੱਧ ਬੈਸਟ ਲੈਣਾ ਜੀ ਤੇ ਚਨੇ ਦੀ ਚੂਰੀ ਐਡ ਕਰਾਓ ਜੀ। ਤੇ ਛਿਲਕਾ ਵੀ ਇੱਕ ਐਡ ਕਰਾਉਣਾ ਚਾਹੀਦਾ ਜੀ, ਛੋਲਿਆਂ ਦਾ ਛਿਲਕਾ ਵੀ ਆਉਂਦਾ, ਛਿਲਕਾ ਬਹੁਤ ਤਰ੍ਹਾਂ ਦਾ ਆਉਂਦਾ, ਮੂੰਗਫਲੀ ਦਾ ਛਿਲਕਾ ਵੀ ਆਉਂਦਾ, ਕਣਕ ਦਾ ਛਿਲਕਾ ਜਿਹਨੂੰ ਆਪਾਂ ਚੋਕਰ ਕਹਿ ਦਿੰਦੇ ਹਾਂ ਜੀ, ਉਹ ਵੀ ਆਉਂਦਾ। ਪਰ ਚੋਕਰ ਇਹਦੇ ਵਿੱਚ ਜੀ ਮੈਂ ਤੁਹਾਨੂੰ ਇਹੀ ਰਾਏ ਦੇਵਾਂਗੀ ਵੀ ਫਾਰਮੂਲੇ ਵਿੱਚ ਤੁਸੀਂ ਚੋਕਰ ਐਡ ਕਰਾਓ। ਚਨੇ ਦੀ ਚੂਰੀ 10 ਕਿੱਲੋ ਜੀ, ਚੋਕਰ 10 ਕਿੱਲੋ। ਤੇ ਇਹਦੇ ਵਿੱਚ ਜੀ ਹੁਣ ਆਪਾਂ ਐਕਸਟਰਾ ਇੱਕ ਚੀਜ਼ ਐਡ ਕਰਾਉਣੀ ਆ। ਜੇ ਤਾਂ ਤੁਸੀਂ ਠੰਡ ਦੇ ਵਿੱਚ ਜੀ ਫੀਡ ਤਿਆਰ ਕਰਵਾ ਰਹੇ ਹੋ ਤੇ ਇਹਦੇ ਵਿੱਚ 10 ਕਿੱਲੋ ਬਾਜਰਾ ਐਡ ਕਰਾ ਸਕਦੇ ਹੋ, ਤੇ ਜੇ ਤੁਸੀਂ ਗਰਮੀ ਦੇ ਦਿਨਾਂ ਦੇ ਵਿੱਚ ਫੀਡ ਬਣਵਾ ਰਹੇ ਹੋ ਤੇ 10 ਕਿੱਲੋ ਜੌਂ ਇਹਦੇ ਵਿੱਚ ਐਡ ਕਰਾ ਸਕਦੇ ਹੋ ਜੀ।
ਤੇ ਇਹ ਤੁਹਾਡੇ ਸਿਰ ਤੇ ਹੈ ਜੀ, ਕਿਹੜੇ ਮੌਸਮ ਦੇ ਹਿਸਾਬ ਨਾਲ ਤੁਸੀਂ ਫੀਡ ਬਣਾ ਰਹੇ ਹੋ ਜੀ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ। ਜਿਵੇਂ ਹੁਣ ਗਰਮੀਆਂ ਦਾ ਮੌਸਮ ਹੈ ਜੀ, ਤੇ ਆਪਾਂ ਜੌਂ 10 ਕਿਲੋ ਇਹਦੇ ਵਿੱਚ ਐਡ ਕਰਾ ਸਕਦੇ ਹੋ। ਜੇ ਜ਼ਿਆਦਾ ਮਹਿੰਗੇ ਲੱਗਦੇ ਆਪਾਂ ਨੂੰ, ਜ਼ਿਆਦਾ ਰੇਟ ਆ, ਨਹੀਂ ਸੈੱਟ ਬਹਿੰਦਾ, ਤੇ 5 ਕਿਲੋ ਵੀ ਐਡ ਕਰਵਾ ਸਕਦੇ ਹੋ ਜੀ। ਇਹਦੇ ਵਿੱਚੋਂ ਜੀ ਆਪਾਂ 1 ਕਿਲੋ ਮਿਨਰਲ ਮਿਕਸਚਰ, 1 ਕਿਲੋ ਨਮਕ ਤੇ 1 ਕਿਲੋ ਮਿੱਠਾ ਸੋਡਾ। ਤੇ ਜੇ ਜੀ ਤੁਹਾਡੇ ਪਸ਼ੂ ਦਾ ਪਾਚਨ ਸ਼ਕਤੀ ਸਹੀ ਨਹੀਂ ਗੀ, ਖਾਂਦਾ ਪੀਂਦਾ ਪਸ਼ੂ ਸਾਰਾ ਕੁਛ ਬਾਰ-ਬਾਰ ਖਾਂਦਾ ਪੀਂਦਾ, ਮੋਕ ਲੱਗ ਜਾਂਦੀ ਹੈ ਜੀ, ਜਾਂ ਖਾਧਾ ਪੀਤਾ ਸਾਰਾ ਗੋਹੇ ਰਾਹੀਂ ਨਿਕਲ ਜਾਂਦਾ, ਤੇ ਤੁਸੀਂ ਇਹਦੀ ਪਾਚਨ ਸ਼ਕਤੀ ਨੂੰ ਮਜ਼ਬੂਤ ਬਣਾਉਣ ਦੇ ਵਾਸਤੇ, ਪਸ਼ੂ ਦੀ ਪਾਚਨ ਸ਼ਕਤੀ ਨੂੰ ਮਜ਼ਬੂਤ ਬਣਾਉਣ ਦੇ ਵਾਸਤੇ ਜੀ ਇਹਦੇ ਵਿੱਚ ਅੱਧਾ ਕਿਲੋ ਈਸਟ ਐਡ ਕਰਾ ਸਕਦੇ ਹੋ ਜੀ। ਤੇ ਜੇ ਤੁਸੀਂ ਜੀ ਅਚਾਰ ਪਾਉਣੇ ਹੋ ਤੇ ਅਚਾਰ ਦੇ ਵਿੱਚ ਮੱਲੋ ਮੱਲੀ ਫੰਗਸ ਬਣ ਜਾਂਦੀ ਹੈ ਜੀ, ਉੱਲੀ ਮੱਲੋ ਮੱਲੀ ਹਵਾ ਪੈ ਜਾਂਦੀ ਹੈ ਵਿੱਚ, ਉੱਲੀ ਲੱਗ ਜਾਂਦੀ ਹੈ ਜੀ, ਜਾਲਾ ਬਣ ਜਾਂਦਾ। ਉਹੀ ਆਪਾਂ ਪਸ਼ੂਆਂ ਨੂੰ ਪਾਉਣੇ ਆ, ਜੇ ਪਸ਼ੂਆਂ ਦੇ ਅੰਦਰ ਫੰਗਸ ਵਾਲਾ ਥੋੜ੍ਹਾ ਜਿਹਾ ਵੀ ਅਚਾਰ ਚਲਾ ਗਿਆ ਤੇ ਫਿਰ ਆਪਣਾ ਪਸ਼ੂ ਦਾ ਜਿਹੜਾ ਖਾਧਾ ਪੀਤਾ ਸਾਰਾ ਹੀ ਵੇਸਟ ਹੋ ਜਾਂਦਾ ਜੀ, ਆਪਾਂ ਨੂੰ ਚੰਗਾ ਦੁੱਧ ਨਹੀਂ ਦੇਊਗਾ। ਇਸ ਲਈ ਜੀ ਜੇ ਤੁਸੀਂ ਅਚਾਰ ਪਾਉਣੇ ਆ ਤੇ ਟੌਕਸਿਨ ਪਾਊਡਰ ਪਾਉਣਾ ਨਾਲ ਬਹੁਤ ਜ਼ਰੂਰੀ ਹੈ ਤਾਂ ਕਿ ਫੰਗਲ ਇਨਫੈਕਸ਼ਨ ਨਾ ਹੋ ਸਕੇ। ਤੇ ਚਲੋ ਜੀ, ਇਹ ਤਾਂ ਹੈਗਾ ਜੀ ਆਪਣਾ ਕੁਆਂਟਲ ਫੀਡ ਦਾ ਫਾਰਮੂਲਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ। ਤੁਸੀਂ ਪੈਨ ਕਾਪੀ ਦੇ ਨਾਲ ਲਿਖ ਸਕਦੇ ਹੋ ਤੇ ਬਣਵਾ ਸਕਦੇ ਹੋ ਜੀ। ਤੇ ਬਹੁਤ ਸੋਹਣਾ ਰਿਜ਼ਲਟ ਦਿੰਦੀ ਹੈ ਜੀ ਘਰ ਦੀ ਬਣੀ ਫੀਡ, ਕਿਉਂਕਿ ਇਹ ਫੀਡ ਫਿਰ ਆਪਾਂ ਕੋਲੇ ਖੜ੍ਹ ਕੇ ਤਿਆਰ ਕਰਵਾਉਣੇ ਆ। ਇਹਦੇ ਵਿੱਚ ਕਿਹੜੀ ਚੀਜ਼ ਆਪਾਂ ਕਿੰਨੀ ਕਿੰਨੀ ਪਵਾਈ ਹੈ ਜਾਂ ਕਿੰਨੀ ਮਹਿੰਗੀ ਜਾਂ ਸਸਤੀ ਪਵਾਈ ਹੈ, ਮਿਨਰਲ ਮਿਕਸਚਰ ਆਪਾਂ ਕਿਹੜੀ ਕੰਪਨੀ ਦਾ ਪਵਾਇਆ, ਕਿੰਨਾ ਕਿਲੋ ਪਵਾਇਆ, ਤੇ ਇਹ ਆਪਾਂ ਨੂੰ ਪਤਾ ਲੱਗਦਾ ਜੀ। ਜਿਹੜੇ ਰੈਡੀਮੇਡ ਗੱਟੇ ਆਉਂਦੇ ਜੀ, ਤੇ ਉਹਦਾ ਵੀ ਰਿਜ਼ਲਟ ਤਾਂ ਬਹੁਤ ਵਧੀਆ ਹੁੰਦਾ, ਬਹੁਤ ਸੋਹਣਾ ਦੁੱਧ ਦਿੰਦੇ ਪਸ਼ੂ, ਪਰ ਉਹਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਦੇ ਵਿੱਚ ਕਿਹੜੀ ਚੀਜ਼ ਕਿੰਨੀ ਕਿੰਨੀ ਕਿਲੋ ਪਾਈ ਗਈ ਹੈ, ਮਿਨਰਲ ਮਿਕਸਚਰ ਕਿਹੜੀ ਕੰਪਨੀ ਦਾ ਪਾਇਆ ਗਿਆ ਤੇ ਕਿੰਨੇ ਕਿਲੋ ਪਾਇਆ ਗਿਆ, ਤੇ ਉਹਦੇ ਵਿੱਚ ਮਿੱਠਾ ਸੋਡਾ ਕਿੰਨਾ ਪਾਇਆ ਗਿਆ, ਉਹ 'ਚ ਈਸਟ ਪਾਇਆ ਜਾਂ ਨਹੀਂ ਪਾਇਆ, ਟੌਕਸਿਨ ਪਾਊਡਰ ਉਹਦੇ ਵਿੱਚ ਮਿਕਸ ਹੈ ਜਾਂ ਨਹੀਂ ਹੈਗਾ, ਇਹ ਚੀਜ਼ਾਂ ਦਾ ਆਪਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਜੀ। ਤੇ ਆਪਾਂ ਜੀ ਤੁਹਾਡੇ ਨਾਲ ਜਿੰਨਾ ਆਪਾਂ ਨੂੰ ਐਕਸਪੀਰੀਅੰਸ ਹੈ ਜੀ, ਜਿੰਨੀ ਆਪਾਂ ਨੂੰ ਨੌਲੇਜ ਆ ਪਸ਼ੂਆਂ ਦੇ ਵਿੱਚ ਰਹਿ ਕੇ ਆਈ ਆ, ਉਸੇ ਹਿਸਾਬ ਨਾਲ ਤੁਹਾਨੂੰ ਫਾਰਮੂਲਾ ਦੱਸਿਆ ਜੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਫਾਰਮੂਲਾ ਵਧੀਆ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਪਸੰਦ ਆਇਆ ਜੀ ਫਾਰਮੂਲਾ ਤੇ ਵੀਡੀਓ ਵਧੀਆ ਜਾਣਕਾਰੀ ਲੱਗੀ ਹੈ ਜੀ, ਪਲੀਜ਼ ਲਾਈਕ ਵੀ ਕਰ ਦਿਆ ਕਰੋ ਜੀ। ਹੋਰ ਕਿਸੇ ਭੈਣ ਭਰਾ ਦੇ ਜਾਣਕਾਰੀ ਕੰਮ ਆ ਜੇ, ਸ਼ੇਅਰ ਵੀ ਕਰ ਦਿਆ ਕਰੋ ਜੀ। ਤੇ ਇੱਕ ਤੁਸੀਂ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਜੀ, ਵੀਡੀਓ ਪੂਰੀ ਫੁੱਲ ਅਖੀਰ ਤੱਕ, ਐਂਡ ਤੱਕ ਦੇਖਿਆ ਕਰੋ। ਫਿਰ ਤੁਹਾਨੂੰ ਜੀ ਸਾਰੀ ਗੱਲ ਸਮਝ ਵੀ ਆ ਜਾਂਦੀ ਹੈ, ਸਾਰੀ ਨੌਲੇਜ ਵੀ ਆ ਜਾਂਦੀ ਹੈ। ਜਿੰਨੀ ਮੈਨੂੰ ਨੌਲੇਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੁਸੀਂ ਇਹਨੂੰ ਪੂਰੇ ਧਿਆਨ ਨਾਲ ਸੁਣਦੇ ਹੋ। ਤੁਸੀਂ ਪਲੀਜ਼ ਵੀਡੀਓ ਨੂੰ ਜੀ ਐਂਡ ਤੱਕ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ ਵੀਡੀਓ। ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਆ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਨਾ ਹਜੇ ਤੱਕ ਕੀਤਾ ਜੀ, ਤੇ ਸਬਸਕ੍ਰਾਈਬ ਕਰ ਲਓ ਤੇ ਨਾਲ ਜੀ ਘੰਟੀ ਵਾਲਾ ਨਿਸ਼ਾਨ ਆ, ਤੁਸੀਂ ਉਹ ਵੀ ਪ੍ਰੈਸ ਕਰ ਦਿਆ ਕਰੋ। ਤੇ ਆਪਾਂ ਜੀ ਚਲੋ ਪਸ਼ੂ ਆਪਾਂ ਰੱਖਦੇ ਹਾਂ, ਪਸ਼ੂਆਂ ਨੂੰ ਬੱਚਿਆਂ ਵਾਂਗੂ ਸਾਂਭਦੇ ਹਾਂ, ਪਿਆਰ ਨਾਲ ਰੱਖਦੇ ਹਾਂ ਜੀ। ਜੇ ਆਪਾਂ ਪਸ਼ੂਆਂ ਨੂੰ ਪਿਆਰ ਨਾਲ ਰੱਖਦੇ ਹਾਂ, ਸ਼ੌਂਕ ਨਾਲ ਸਾਂਭਦੇ ਹਾਂ ਤੇ ਪਸ਼ੂਆਂ ਦੇ ਵਿੱਚ ਆਪਾਂ ਰਹਿੰਦੇ ਹਾਂ ਤੇ ਆਪਾਂ ਨੂੰ ਜੀ ਨੌਲੇਜ ਮੱਲੋ ਮੱਲੀ ਆਉਣ ਲੱਗ ਪੈਂਦੀ ਹੈ ਪਸ਼ੂਆਂ ਦੀ। ਆਪਾਂ ਨੂੰ ਪਸ਼ੂਆਂ ਦੇ ਵਿੱਚ ਪਤਾ ਲੱਗਦਾ ਵੀ ਕਿਹੜੀ ਚੀਜ਼ ਦਾ ਆਪਾਂ ਨੂੰ ਘਾਟਾ ਪੈ ਗਿਆ, ਕਿਹੜੀ ਚੀਜ਼ ਨਾਲ ਆਪਾਂ ਨੂੰ ਵਾਧਾ ਹੋਇਆ, ਕੀ ਨੁਕਸਾਨ ਹੋ ਗਿਆ ਜੀ, ਕੀ ਫਾਇਦਾ ਹੋ ਗਿਆ। ਤੇ ਆਪਾਂ ਜੀ ਚੈਨਲ ਕੀਤਾ ਨਵਾਂ ਸਟਾਰਟ, ਇਸ ਲਈ ਸਬਸਕ੍ਰਾਈਬਰ ਪਲੀਜ਼ ਕਰ ਲਿਆ ਕਰੋ। ਜਿਹੜੇ ਭੈਣ ਭਰਾ ਨਵੇਂ ਵੇਂਹਦੇ ਆ, ਜੇ ਤੁਸੀਂ ਚਾਹੁੰਦੇ ਮੇਰੀ ਵੀਡੀਓ ਤੇ ਤੁਹਾਨੂੰ ਜਾਣਕਾਰੀ ਮਿਲਦੀ ਆ ਤੇ ਵਧੀਆ ਲੱਗਦੀ ਹੈ ਵੀਡੀਓ ਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ, ਪਲੀਜ਼ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇ ਤੁਹਾਨੂੰ ਸਾਡੀ ਰਾਏ ਵਧੀਆ ਲੱਗਦੀ ਹੈ ਤਾਂ ਵੀ ਕਮੈਂਟ ਕਰਕੇ ਦੱਸਿਆ ਕਰੋ। ਤੇ ਜੇ ਤੁਸੀਂ ਕੋਈ ਭੈਣ ਭਰਾ ਜੀ ਮੈਨੂੰ ਰਾਏ ਦੇਣਾ ਚਾਹੁੰਦੇ ਹੋ ਕਿਸੇ ਵੀ ਚੀਜ਼ ਬਾਰੇ, ਤਾਂ ਤੁਸੀਂ ਉਹ ਵੀ ਪਲੀਜ਼ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਜੀ, ਕਿਉਂਕਿ ਆਪਾਂ ਇੱਕ ਦੂਜੇ ਨੂੰ ਰਾਏ ਦੇ ਨਾਲ, ਇੱਕ ਦੂਜੇ ਦੇ ਹੱਥ ਫੜਨ ਦੇ ਨਾਲ ਹੀ ਆਪਾਂ ਅੱਗੇ ਵਧਾਂਗੇ। ਇੱਕ ਦੂਜੇ ਨੂੰ ਰਾਏ ਦੇਣ ਦੇ ਨਾਲ ਹੀ ਭੈਣ ਭਰਾ ਡਿਸਕਸ ਕਰਦੇ ਆ ਜੀ। ਜਿਹੜੀ ਮੈਨੂੰ ਨੌਲੇਜ ਮੈਂ ਤੁਹਾਡੇ ਤੱਕ ਸ਼ੇਅਰ ਕਰਦੀ ਹਾਂ, ਜਿੱਥੇ ਤੁਹਾਨੂੰ ਮੇਰੇ 'ਚ ਕਮੀ ਲੱਗੀ ਆ, ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਸਕਦੇ ਹੋ ਤੇ ਇੱਕ ਦੂਜੇ ਦੇ ਸਪੋਰਟ ਦੇ ਨਾਲ ਹੀ ਜੀ ਅੱਗੇ ਵਧਾਂਗੇ। ਤੇ ਪਸ਼ੂਆਂ ਦਾ ਧੰਦਾ ਜੀ, ਲੋਕੀ ਕਹਿ ਦਿੰਦੇ ਆ ਨਾ ਵੀ ਪਸ਼ੂਆਂ ਦੇ ਵਿੱਚ ਪਸ਼ੂ ਹੋਣਾ, ਵੀਰੇ ਇੰਨਾ ਔਖਾ ਵੀ ਨਹੀਂਗਾ ਪਸ਼ੂਆਂ ਦਾ ਕੰਮ। ਜ਼ਰੂਰ ਆ ਮੀਂਹ ਕਣੀ ਦੇ ਵਿੱਚ 2-3 ਮਹੀਨੇ ਔਖਾ ਲੱਗਦਾ ਪਸ਼ੂਆਂ ਦਾ ਕੰਮ, ਕਿਉਂਕਿ ਮੌਸਮ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੋ ਜਾਂਦਾ, ਪਸ਼ੂਆਂ ਦੀ ਸਾਂਭ ਸੰਭਾਲ ਵਿੱਚ ਫਰਕ ਪੈ ਜਾਂਦਾ। ਤੇ ਪਰ ਵੀਰੇ ਜਿੰਨਾ ਲੋਕੀ ਕਹਿੰਦੇ ਆ, ਮੇਰੇ ਹਿਸਾਬ ਨਾਲ ਵੀਰੇ ਜਿੰਨਾ ਮੈਂ ਪਸ਼ੂਆਂ ਨੂੰ ਪਿਆਰ ਕਰਦੀ ਹਾਂ, ਮੈਂ ਸ਼ੌਂਕ ਨਾਲ ਪਸ਼ੂ ਸਾਂਭਦੀ, ਜਿੰਨਾ ਮੇਰੀ ਰੁਚੀ ਆ ਪਸ਼ੂ ਸਾਂਭਣ ਵਿੱਚ ਜਾਂ ਕੰਮ ਵਧਾਉਣ ਦੇ ਵਿੱਚ ਰੁਚੀ ਆ, ਤੇ ਮੈਂ ਆਪਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਦੱਸੂੰਗੀ ਜੀ ਵੀ ਮੈਨੂੰ ਨਹੀਂ ਜੀ ਪਸ਼ੂਆਂ ਦਾ ਕੰਮ ਕੋਈ ਵੀ ਔਖਾ ਲੱਗਦਾ। ਵੀ ਚਲੋ ਕਹਿ ਦਿੰਦੇ ਕਈ ਭੈਣ ਭਰਾ ਬਹੁਤ ਔਖਾ ਕੰਮ ਆ, ਕਿ ਪਸ਼ੂਆਂ ਨਾਲ ਪਸ਼ੂ ਹੋਣਾ, ਡੰਗਰਾਂ ਨਾਲ ਡੰਗਰ ਹੋਣਾ। ਵੀਰੇ ਜੇ ਤਾਂ ਆਪਾਂ ਇਹਨਾਂ ਨੂੰ ਡੰਗਰ ਸਮਝ ਕੇ ਪਾਲਾਂਗੇ ਤਾਂ ਇਹ ਡੰਗਰ ਹੀ ਰਹਿਣਗੇ ਵਿਚਾਰੇ, ਹਨਾ, ਆਪਾਂ ਨੂੰ ਵੀ ਡੰਗਰ ਕਰ ਦੇਣਗੇ। ਤੇ ਜੇ ਆਪਾਂ ਇਹਨਾਂ ਨੂੰ ਇੱਕ ਘਰ ਦੇ ਮੈਂਬਰ ਆਪਣੇ ਬੱਚਿਆਂ ਵਾਂਗੂ ਸਾਂਭ ਕੇ ਸਮਝ ਕੇ ਪਾਲਾਂਗੇ ਤਾਂ ਵੀਰੇ ਫਿਰ ਆਪਾਂ ਨੂੰ ਨਹੀਂ ਲੱਗਦਾ ਵੀ ਆਪਾਂ ਪਸ਼ੂਆਂ ਨਾਲ ਰਹਿ ਕੇ, ਹਨਾ, ਡੰਗਰ। ਸਾਲ ਦੇ ਵਿੱਚ 2 ਜਾਂ 3 ਮਹੀਨੇ ਪਸ਼ੂਆਂ ਦਾ ਕੰਮ ਮੀਂਹ ਕਣੀ 'ਚ ਔਖਾ ਹੁੰਦਾ, ਬਾਕੀ ਜੀ 8-9 ਦਿਨ, 8-9 ਮਹੀਨੇ ਪਸ਼ੂਆਂ ਦਾ ਕੰਮ ਬਹੁਤ ਸੋਹਣਾ ਹੁੰਦਾ। ਕਰਨਾ ਕਰਦੇ ਆ, ਆਪਣੇ ਜੋ ਨੌਲੇਜ ਆ ਆਪਾਂ ਉਹ ਸ਼ੇਅਰ ਕਰਦੇ ਆ ਜੀ। ਆਪਾਂ ਨੂੰ ਕਿਹੜੀ ਚੀਜ਼ ਦਾ ਨੁਕਸਾਨ ਹੋ ਗਿਆ ਫਾਰਮ ਦੇ ਵਿੱਚ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਕਿਹੜੀ ਚੀਜ਼ ਨੇ ਆਪਾਂ ਨੂੰ ਫਾਇਦਾ ਕੀਤਾ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀ ਭੈਣ ਭਰਾਵਾਂ ਦਾ ਫਾਇਦਾ ਹੋ ਜੇ। ਕਿਹੜੀ ਚੀਜ਼ ਦਾ ਆਪਣਾ ਨੁਕਸਾਨ ਹੋਇਆ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਵੀ ਆਹ ਚੀਜ਼ ਦਾ ਆਪਾਂ ਨੂੰ ਨੁਕਸਾਨ ਤਾਂ ਹੋ ਗਿਆ, ਕਿਸੇ ਆਪਣੇ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋ ਜੇ। ਤੇ ਆਪਣੇ ਜੀ ਜਿਹੜੀ ਆਪਣੇ ਫਾਰਮ ਦੀ ਸਾਰੀ ਜਿਹੜੀ ਜਰਨੀ ਆ, ਯਾਤਰਾ, ਕਿਵੇਂ ਸ਼ੁਰੂ ਕੀਤਾ ਕੰਮ ਆਪਾਂ, ਕਿੰਨੇ ਸਾਲ ਹੋ ਗਏ, ਆਪਾਂ ਨੂੰ ਕੀ ਔਖਾਂ ਆਈਆਂ ਤੇ ਕੀ ਆਪਣੀ ਅੱਗੇ ਸੋਚ ਆ, ਕੀ ਆਪਾਂ ਕਰਨਾ ਚਾਹੁੰਦੇ ਆ ਜਾਂ ਕੰਮ ਰੋਕਣਾ ਚਾਹੁੰਦੇ ਜਾਂ ਵਧਾਉਣਾ ਚਾਹੁੰਦੇ, ਆਪਾਂ ਤੁਹਾਡੇ ਨਾਲ ਸਾਰਾ ਜੀ ਸਾਂਝਾ ਕਰਾਂਗੇ। ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਜੀ ਆਪਣੇ ਨਾਲ ਤੁਹਾਨੂੰ ਜਾਣਕਾਰੀ ਵੀ ਮਿਲੂਗੀ ਤੇ ਹਰੇਕ ਵੀਡੀਓ ਦੇ ਵਿੱਚ ਜੀ ਆਪਣੀ ਜਿਹੜੀ ਯਾਤਰਾ ਹੈਗੀ ਆ, ਡੇਅਰੀ ਫਾਰਮ ਦਾ ਸਫ਼ਰ ਆ ਜੀ, ਉਹ ਵੀ ਤੁਹਾਡੇ ਨਾਲ ਸਾਂਝਾ ਹੋ ਜਾਂਦਾ ਜੀ। ਤੇ ਚਲੋ ਜੀ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓ ਵੇਖ ਰਹੇ ਆ ਜੀ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਹਜੇ ਤੱਕ ਜੀ, ਸਬਸਕ੍ਰਾਈਬ ਕਰ ਲਓ, ਪਲੀਜ਼ ਸਪੋਰਟ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਇੱਕ ਜੀ ਤੁਸੀਂ ਫੀਡ ਪਾਉਣੀ ਆ, ਤੁਹਾਨੂੰ ਮੈਂ ਦੱਸ ਦਿੰਨੀ ਆ ਜੀ ਐਂਡ ਦੇ ਵਿੱਚ, ਜਦੋਂ ਵੀ ਤੁਸੀਂ ਫੀਡ ਪਾਉਣੀ ਹੈ ਜੀ, ਫੀਡ ਦੇ ਵਿੱਚ ਤੁਸੀਂ ਜੀ ਫਾਰਮੂਲਾ ਲਾ ਲਓ TMR। TMR ਦਾ ਮਤਲਬ ਹੁੰਦਾ ਵੀ ਜਿਹੜੀ ਵੀ ਆਪਾਂ ਚੀਜ਼ ਪਾਉਣੀ ਹੈ ਸਾਰੀ ਮਿਕਸ ਕਰਕੇ ਪਾਓ ਜੀ, ਉਹਦੇ ਨਾਲ ਆਪਾਂ ਨੂੰ ਦੁੱਧ ਦੀ ਵੱਧ ਮਾਤਰਾ ਮਿਲਦੀ ਆ।
ਤੇ ਚਲੋ ਜੀ, ਵੀਡੀਓ ਤੇ ਕਰਨ ਲੱਗੇ ਜੀ ਐਂਡ, ਵੀਡੀਓ ਲੰਮੀ ਬਣ ਜੂਗੀ। ਤੇ ਚਲੋ ਜੀ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਾਂਗੇ ਕੋਈ ਵਧੀਆ ਹੋਰ ਨਵੀਂ ਜਾਣਕਾਰੀ ਦੇ ਨਾਲ। ਸੋਚਿਆ ਕਰੋ ਵੀ ਮੈਂ ਸਿਰਫ ਭਰਾਵਾਂ ਵਾਸਤੇ ਵੀਡੀਓ ਬਣਾਉਣੀ ਹੈ, ਵੀ ਮੈਂ ਵੀਰੇ ਕਹਿ ਕੇ ਗੱਲ ਕਰਦੀ ਹਾਂ। ਵੀਰੇ, ਮੈਂ ਭੈਣਾਂ ਨੂੰ ਵੀ ਵੀਰੇ ਕਹਿੰਦੀ ਹਾਂ, ਵੀ ਮੇਰੀ ਆਦਤ ਆ ਭਰਾਵਾਂ ਨੂੰ ਵੀ ਵੀਰੇ ਤੇ ਭੈਣਾਂ ਨੂੰ ਵੀ ਵੀਰੇ ਕਹਿੰਦੀ ਹਾਂ ਜੀ। ਤੇ ਚਲੋ ਜੀ, ਵੀਡੀਓ ਨਾ ਹੋ ਜੇ ਲੰਬੀ, ਤੇ ਜੇ ਤੁਹਾਨੂੰ ਜੀ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਤੇ ਪਲੀਜ਼ ਸਪੋਰਟ ਕਰਿਆ ਕਰੋ।